ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਮੈਂ ਸ਼ੁਰੂ ਦੇ ਵਿੱਚ ਦੱਸ ਦੇਵਾਂ ਕਿ ਇਹ ਲਾਈਵ ਮੌਸਮ ਦੇ ਅਪਡੇਟ ਲਈ ਨਹੀਂ ਹੈਗਾ। ਮੌਸਮ ਦਾ ਅਪਡੇਟ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਤਕਰੀਬਨ ਸੱਤ ਸਾਢੇ ਸੱਤ ਵਜੇ ਅੱਜ। ਸੋ ਇਸ ਵੇਲੇ ਤੱਕ ਸਕਰੀਨ ਦੇ ਉੱਪਰ ਤੁਸੀਂ ਚੰਦਰਮਾ ਦਿਖਾਈ ਦੇ ਰਿਹਾ ਹੈਗਾ ਤੇ ਉਹਦੇ ਨਾਲ ਵੀਨਸ, ਜਿਹਨੂੰ ਸ਼ੁੱਕਰ ਗ੍ਰਹਿ ਕਹਿੰਦੇ ਆ, ਉਹ ਦਿਖਾਈ ਦੇ ਰਿਹਾ ਇਸ ਟਾਈਮ। ਤੁਸੀਂ ਵੇਖ ਸਕਦੇ ਹੋ, ਪਿਛਲੇ ਕਈ ਦਿਨਾਂ ਤੋਂ ਵੈਸੇ ਵੇਖ ਰਹੇ ਹੋਵੋਗੇ। ਸੋ ਥੋੜ੍ਹੀ ਜਿਹੀ ਗੱਲ ਚੰਨ ਤੇ ਵੀਨਸ ਦੀ ਕਰਨੀ ਆ, ਤੇ ਇਸ ਤੋਂ ਇਲਾਵਾ ਜੇ ਆਪਾਂ ਚੜ੍ਹਦੇ ਵੱਲ ਵੇਖੀਏ ਤਾਂ ਚੜ੍ਹਦੇ ਵੱਲ ਜੁਪੀਟਰ ਹੋਣੀ ਵੀ ਆ ਗਏ ਨੇ, ਜਿਨ੍ਹਾਂ ਨੂੰ ਸੋਲਰ ਸਿਸਟਮ ਦਾ ਬਾਦਸ਼ਾਹ ਬ੍ਰਹਿਸਪਤੀ ਆਖਿਆ ਜਾਂਦਾ ਹੈਗਾ। ਸੋ ਥੋੜ੍ਹੀ ਜਿਹੀ ਗੱਲਬਾਤ ਚੰਨ ਤੇ ਵੀਨਸ ਦੇ ਬਾਰੇ। ਵੇਖਣ ਨੂੰ ਆਪਾਂ ਨੂੰ ਇਹ ਲੱਗ ਰਿਹਾ ਹੈਗਾ ਕਿ ਇਹ ਇਸ ਟਾਈਮ ਦੋਨੇ ਇੱਕ ਦੂਜੇ ਦੇ ਕੋਲ ਕੋਲ ਹੀ ਆ ਗਏ ਨੇਗੇ, ਪਰ ਇਹ ਆਪਣੇ ਵਾਲੇ ਐਂਗਲ ਤੋਂ ਵੇਖਣ ਨੂੰ ਲੱਗ ਰਿਹਾ ਕਿ ਇੱਕ ਦੂਜੇ ਦੇ ਕੋਲ ਨੇ, ਵੈਸੇ ਇੱਕ ਦੂਜੇ ਦੇ ਕੋਲ ਨਹੀਂ ਹੈਗੇ। ਇਸ ਟਾਈਮ ਚੰਨ ਦਾ ਜਿਹੜਾ ਪਾਛਾ ਸੌਰੀ ਜਿਹੜਾ ਪਾਸਾ ਚੰਨ ਦਾ ਚਮਕ ਰਿਹਾ ਹੈਗਾ, ਉਸ ਪਾਸੇ ਦੇ ਉੱਪਰ ਇੱਧਰੋਂ ਸੂਰਜ ਦੀ ਰੋਸ਼ਨੀ ਪੈ ਰਹੀ ਆ। ਉਹ ਰੋਸ਼ਨੀ ਚੰਨ ਤੋਂ ਰਿਫਲੈਕਟ ਹੋ ਕੇ ਆਪਣੇ ਤੱਕ ਆ ਰਹੀ ਹੈ, ਇਸ ਕਰਕੇ ਆਪਾਂ ਨੂੰ ਚਮਕਦਾ ਦਿਖਾਈ ਦੇ ਰਿਹਾ ਹੈਗਾ। ਤੇ ਪਿੱਛੇ ਜਿਹੜਾ ਵੀਨਸ ਆ, ਉਹਦੇ ਉੱਪਰ ਵੀ ਸੂਰਜ ਦੀ ਰੋਸ਼ਨੀ ਹੀ ਪੈ ਰਹੀ ਹੈਗੀ। ਚੰਨ ਦੀ ਜਿਹੜੀ ਇਸ ਟਾਈਮ ਆਪਾਂ ਤੋਂ ਦੂਰੀ ਆ, ਉਹ ਲਗਭਗ ਤਿੰਨ ਲੱਖ ਤਿਰਾਸੀ ਹਜ਼ਾਰ ਕਿਲੋਮੀਟਰ ਦੀ ਦੂਰੀ ਆ ਚੰਨ ਦੀ, ਕਿਉਂਕਿ ਧਰਤੀ ਦਾ ਸੈਟਲਾਈਟ ਆ, ਧਰਤੀ ਦਾ ਇਹ ਜਿਹੜਾ ਸਬ ਪਲੈਨਟ ਆ, ਧਰਤੀ ਦੇ ਆਲੇ ਦੁਆਲੇ ਇਹ ਗੇੜੇ ਲਾਉਂਦਾ ਗਾ। ਸੋ ਇਸ ਕਰਕੇ ਇਹ ਤਕਰੀਬਨ ਤਕਰੀਬਨ ਇਸ ਟਾਈਮ ਪੌਣੇ ਇੱਕ ਚਾਰ ਲੱਖ ਕਿਲੋਮੀਟਰ ਧਰਤੀ ਤੋਂ ਦੂਰ ਹੈਗਾ। ਪਰ ਜਿਹੜਾ ਉਹ ਬਰੀਕ ਜਿਹਾ, ਜਿਵੇਂ ਕਹਿੰਦੇ ਨੇ ਜਿੰਨਾ ਨਿੱਕਾ ਓਨਾ ਤਿੱਖਾ ਦਿਖਾਈ ਦੇ ਰਿਹਾ ਹੈਗਾ, ਨਾਲ ਵੀਨਸ, ਉਹ ਆਪਾਂ ਤੋਂ ਲਗਭਗ ਚੌਦਾਂ ਕਰੋੜ ਕਿਲੋਮੀਟਰ ਦੀ ਦੂਰੀ ਤੇ ਆ ਇਸ ਵੇਲੇ। ਤੇ ਚੰਨ ਨਾਲੋਂ ਉਹਦਾ ਸਾਈਜ਼ ਵੀ ਕਾਫੀ ਜਿਹੜਾ ਚੰਨ ਦੇ ਮੁਕਾਬਲੇ ਵੱਡਾ ਗਾ, ਵੈਸੇ ਧਰਤੀ ਮੁਕਾਬਲੇ ਛੋਟਾ ਗਾ। ਸੋ ਦੇਖਣ ਨੂੰ ਦੋਵੇਂ ਇੱਕ ਦੂਜੇ ਦੇ ਨੇੜੇ ਜਾਪ ਰਹੇ ਨੇਗੇ, ਪਰ ਚੰਨ ਸੱਤ ਪੌਣੇ ਇੱਕ ਚਾਰ ਲੱਖ ਕਿਲੋਮੀਟਰ ਦੂਰ ਹੈ ਇਸ ਟਾਈਮ, ਤੇ ਜਿਹੜਾ ਵੀਨਸ ਦਿਖਾਈ ਦੇ ਰਿਹਾ, ਸ਼ੁੱਕਰ ਗ੍ਰਹਿ, ਉਹ ਆਪਾਂ ਤੋਂ ਇਸ ਵੇਲੇ ਤਕਰੀਬਨ ਚੌਦਾਂ ਕਰੋੜ ਕਿਲੋਮੀਟਰ ਤੋਂ ਵੀ ਜ਼ਿਆਦਾ ਜਿਹੜਾ ਦੂਰ ਆ। ਸੋ ਇਹ ਅਦਭੁਤ ਨਜ਼ਾਰੇ ਨੇ ਰਾਤਾਂ ਦੇ, ਸਾਡੇ ਪੁਰਖੇ ਵੀ ਵੇਖਦੇ ਰਹੇ ਨੇ। ਸ਼ਾਇਦ ਜਦੋਂ ਤੋਂ ਮਨੁੱਖ ਇਸ ਦੁਨੀਆ ਤੇ ਆਇਆ ਉਸ ਤੋਂ ਪਹਿਲਾਂ ਦੇ ਇਹ ਵਰਤਾਰੇ ਅਸਮਾਨ ਦੇ ਵਿੱਚ, ਅੰਬਰਾਂ ਦੇ ਵਿੱਚ ਹਰ ਰੋਜ਼ ਨੂੰ ਜਿਹੜੇ ਰਾਤ ਨੂੰ ਵਾਪਰਦੇ ਰਹਿੰਦੇ ਨੇਗੇ। ਜਿਵੇਂ ਜਿਵੇਂ ਜਗਿਆਸਾ ਵਧੀ ਤਾਂ ਤਿਵੇਂ ਤਿਵੇਂ ਇਹਨਾਂ ਨੂੰ ਜਿਹੜਾ ਨਾਮਕਰਨ ਹੋਇਆ, ਇਹਨਾਂ ਬਾਰੇ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਤਾਂ ਉਹਦੇ ਆਧਾਰ ਤੇ ਇਹ ਡਿਸਾਈਡ ਹੋਇਆ ਕਿ ਇਹ ਵੀਨਸ ਆ ਜਾਂ ਕੋਈ ਬੁੱਧ ਆ ਜਾਂ ਸ਼ੁੱਕਰ ਆ ਜਾਂ ਧਰਤੀ ਆ ਜਾਂ ਮੰਗਲ ਹੈਗਾ। ਸੂਰਜ ਸੈਂਟਰ 'ਚ ਆ ਇਹਨਾਂ ਦੇ, ਤੇ ਇਹ ਸਾਰੇ ਸੂਰਜ ਦੇ ਆਲੇ ਦੁਆਲੇ ਜਿਹੜਾ ਗ੍ਰਹਿ ਅੱਠ ਦੇ ਅੱਠ ਗੇੜਾ ਕੱਢਦੇ ਨੇਗੇ, ਤੇ ਚੰਨ ਆ ਜਿਹੜਾ ਉਹ ਧਰਤੀ ਦਾ ਉਪਗ੍ਰਹਿ ਆ। ਇਸ ਤੋਂ ਇਲਾਵਾ ਮੰਗਲ ਦੇ ਦੋ ਉਪਗ੍ਰਹਿ ਨੇ, ਸ਼ਨੀ ਤੇ ਬ੍ਰਹਿਸਪਤੀ ਹੋਣਾਂ ਦੇ ਤਾਂ ਬਹੁਤ ਬਹੁਤ ਉਪਗ੍ਰਹਿ ਨੇ। ਇੱਕ ਵਾਰੀ ਫੇਰ ਜਿਹੜਾ ਝਾਕਾ ਮਾਰ ਲਈਏ ਆਪਾਂ ਚੜ੍ਹਦੇ ਵਾਲੇ ਪਾਸੇ, ਬ੍ਰਹਿਸਪਤੀ ਹੌਲੀ ਹੌਲੀ ਚੜ੍ਹਾਈ ਕਰਦਾ ਆਉਂਦਾ ਉੱਪਰ ਨੂੰ, ਤੇ ਸਾਰੀ ਰਾਤ ਬ੍ਰਹਿਸਪਤੀ ਨੇ ਦਿਖਦਾ ਰਹਿਣਾ, ਪਿਛਲੇ ਰਾਤਾਂ ਨੂੰ ਵੀ ਦਿਖਦਾ ਰਿਹਾ ਹੈਗਾ। ਸੋ ਜਿਹੜੇ ਵੀ ਅੰਬਰਾਂ ਦੇ ਵਿੱਚ ਇੰਟਰਸਟ ਰੱਖਦੇ ਨੇ, ਖਾਸ ਤੌਰ ਤੇ ਖਗੋਲ ਵਿਗਿਆਨ ਦੇ ਵਿੱਚ, ਐਸਟ੍ਰੋਨੋਮੀ ਦੇ ਵਿੱਚ, ਤਾਂ ਤੁਸੀਂ ਅੱਜ ਬੜਾ ਸੋਹਣਾ ਨਜ਼ਾਰਾ ਛਿਪਦੇ ਵੱਲ, ਜਿਹੜਾ ਕਿ ਇਸ ਟਾਈਮ ਸਵਾ ਕੁ ਛੇ ਹੋਏ ਨੇ, ਪੰਜ ਦਸੰਬਰ ਦੋ ਹਜ਼ਾਰ ਚੌਵੀ ਦੇ ਸ਼ਾਮ ਆ ਇਹ, ਤਕਰੀਬਨ ਤਕਰੀਬਨ ਇਹ ਸਵਾ ਕੁ ਅੱਠ ਤੱਕ, ਸਾਢੇ ਕੁ ਅੱਠ ਤੱਕ ਜਿਹੜਾ ਇਹ ਦਿਖਾਈ ਦੇਊਗਾ। ਇੱਕ ਚੀਜ਼ ਤੁਹਾਨੂੰ ਹੋਰ ਵੀ ਨਜ਼ਰ ਆਉਂਦੀ ਹੋਊਗੀ ਕਿ ਚੰਨ ਦਾ ਜਿਹੜਾ ਪਾਸਾ ਸੂਰਜ ਵਾਲੇ ਪਾਸੇ ਆ ਉਹ ਜ਼ਿਆਦਾ ਚਮਕਦਾ ਦਿਖਾਈ ਦੇ ਰਿਹਾ, ਪਰ ਉਹਦੇ ਬਾਵਜੂਦ ਵੀ ਚੰਨ ਪੂਰਾ ਗੋਲ ਆ, ਆਪਾਂ ਨੂੰ ਪਤਾ ਲੱਗ ਰਿਹਾ ਕਿ ਗੋਲ ਆ। ਤੇ ਜਿਹੜਾ ਡਾਰਕ ਪਾਸਾ ਉਹ ਦਿਖ ਰਿਹਾ ਆਪਾਂ ਨੂੰ, ਉਸ ਡਾਰਕ ਪਾਸੇ ਦੇ ਉੱਪਰ ਧਰਤੀ ਤੋਂ ਸੂਰਜ ਦੀ ਰੋਸ਼ਨੀ ਉੱਥੇ ਜਾ ਕੇ ਪੈ ਰਹੀ ਆ, ਜਿਵੇਂ ਚੰਨ ਤੋਂ ਆਪਣੇ ਤੱਕ ਆ ਰਹੀ ਆ। ਸੋ ਇਸ ਕਰਕੇ ਉਹ ਜਿਹੜਾ ਬਾਕੀ ਬਚਦਾ ਪਾਸਾ ਉਹ ਵੀ ਆਪਾਂ ਨੂੰ ਇਸ ਟਾਈਮ ਦਿਖਾਈ ਦੇ ਰਿਹਾ ਹੈਗਾ। ਸੋ ਬਾਕੀ ਹੋਰ ਜੇ ਤਾਰੇ ਇਹਦੇ ਵਿੱਚ ਆਏ, ਵੈਸੇ ਤਾਂ ਹੋਰ ਵੀ ਹੈਗੇ ਨੇ, ਕਿਉਂਕਿ ਮੋਬਾਇਲ ਦਾ ਕੈਮਰਾ ਇਹਨੇ ਉਸ ਢੰਗ ਨਾਲ ਤਾਰੇ ਅੰਬਰਾਂ ਚੋਂ ਫੜਨੇ ਨੇ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪਿੱਛੋਂ ਦੀ ਤੇਜ਼ ਹਵਾ ਚੱਲਣ ਕਰਕੇ ਪੋਲੂਸ਼ਨ ਘਟਿਆ ਹੈ, ਜਿਹਦੇ ਕਰਕੇ ਇਹ ਅਦਭੁਤ ਨਜ਼ਾਰੇ ਆਪਾਂ ਨੂੰ ਦਿਖਾਈ ਦੇ ਰਹੇ ਨੇ। ਇਹ ਉਹ ਕੁਦਰਤੀ ਨਜ਼ਾਰੇ ਨੇ ਜਿਨ੍ਹਾਂ ਨੂੰ ਤੱਕਣ ਲਈ ਕੁਝ ਨਹੀਂ ਕਰਨਾ ਪੈਂਦਾ, ਸਿਰਫ ਆਪਦੀਆਂ ਅੱਖਾਂ ਨੂੰ ਦੁਨਿਆਵੀ ਜਿਹੜੀ ਕੀ ਕਹਿ ਸਕਦੇ ਆਪਾਂ ਉਹ ਸਿਸਟਮ ਚੋਂ ਛੱਡ ਕੇ ਥੋੜ੍ਹਾ ਜਿਹਾ ਤਾਂਹ ਨੂੰ ਚੱਕਣ ਦੀ ਲੋੜ ਆ। ਤੇ ਮਨੁੱਖ ਹਜੇ ਉਸ ਪਹੁੰਚ ਦੇ ਵਿੱਚ ਨਹੀਂ ਪਹੁੰਚਿਆ ਕਿ ਇਹ ਸਾਰੇ ਨਜ਼ਾਰੇ ਆਪ ਸਿਰਜ ਸਕੇ, ਤੇ ਸ਼ਾਇਦ ਮਨੁੱਖ ਦੇ ਹੱਥ ਵੱਸ ਵੀ ਨਹੀਂ ਫਿਊਚਰ ਦੇ ਵਿੱਚ ਕਦੇ ਸਾਰੇ ਜਿਹੜੇ ਨਜ਼ਾਰੇ ਉਹ ਆਪ ਸਿਰਜ ਸਕਦਾ ਹੋਵੇ। ਸੋ ਇੰਨਾ ਕੁ ਅਪਡੇਟ ਸੀ ਜੀ। ਆਪ ਵੀ ਦੇਖੋ, ਖਾਸ ਤੌਰ ਤੇ ਛੋਟੇ ਬੱਚਿਆਂ ਨੂੰ ਦਿਖਾਓ ਜਿਹੜੇ ਕਿਤਾਬਾਂ ਦੇ ਵਿੱਚ ਪੜ੍ਹਦੇ ਆ ਜਾਂ ਕਿਤੇ YouTube ਤੇ ਦੇਖਦੇ ਹੁੰਦੇ ਆ ਕਿ ਇਹ ਵੀਨਸ ਗ੍ਰਹਿ ਕਿਹੜਾ ਗਾ ਜਾਂ ਚੰਦਰਮਾ ਕਿਹੜਾ ਗਾ, ਕਿਵੇਂ ਦੋਨੇ ਇੱਕ ਦੂਜੇ ਦੇ ਕੋਲੋਂ ਕੋਲੀ ਆ ਜਾਂਦੇ ਨੇ। ਅੱਜ ਇਹ ਸਭ ਤੋਂ ਜ਼ਿਆਦਾ ਸ਼ਾਇਦ ਕੋਲੇ ਨੇ ਇੱਕ ਦੂਜੇ ਦੇ। ਕੱਲ੍ਹ ਤੋਂ ਜਿਹੜਾ ਵੀਨਸ ਆ ਉਹ ਹੋਰ ਥੱਲੇ ਨੂੰ ਚਲੇ ਜਾਊਗਾ, ਪਰਸੋਂ ਨੂੰ ਹੋਰ ਥੱਲੇ ਨੂੰ ਚਲੇ ਜਾਊਗਾ। ਇਹ ਕੋਈ ਪਹਿਲੀ ਵਾਰ ਨਹੀਂ ਵਾਪਰ ਰਿਹਾ, ਇਹ ਕੋਈ ਆਖਰੀ ਵਾਰੀ ਨਹੀਂ ਵਾਪਰ ਰਿਹਾ। ਜਦੋਂ ਮਨੁੱਖ ਇਸ ਧਰਤੀ ਤੇ ਨਹੀਂ ਸੀ ਉਦੋਂ ਵੀ ਵਾਪਰਦਾ ਸੀ, ਤੇ ਜਦੋਂ ਨਹੀਂ ਵੀ ਹੋਊਗਾ ਇਹ ਉਦੋਂ ਵੀ ਵਾਪਰਦਾ ਜਿਹੜਾ ਰਹਿਣਾਗਾ। ਬਾਕੀ ਮੌਸਮ ਦਾ ਅਪਡੇਟ ਲੈ ਕੇ ਦੁਬਾਰੇ ਸਾਢੇ ਕੁ ਸੱਤ ਦੇ ਤਕਰੀਬਨ ਗੇੜ 'ਚ ਹਾਜ਼ਰ ਹੋਵਾਂਗੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਤੋਂ ਬਾਅਦ ਇੱਕ ਰਿਟਨ ਪੋਸਟ ਪਾਵਾਂਗੇ, ਉਹਦੇ ਉੱਪਰ ਤੁਸੀਂ ਚੰਨ ਤੇ ਵੀਨਸ ਦੀਆਂ ਫੋਟੋਆਂ ਤਸਵੀਰਾਂ ਸਾਡੇ ਨਾਲ ਸਾਂਝੀਆਂ ਜ਼ਰੂਰ ਕਰਿਓ। ਹੱਸਦੇ ਰਹੋ, ਵਸਦੇ ਰਹੋ।